ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ?
ਸਰ, ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ, ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ ਹੈ।
ਚਲ ਕੋਈ ਨਹੀਂ, ਤੂੰ ਕਰ ਜੁਰਮਾਨਾ, ਤੂੰ ਕਰ ਜੁਰਮਾਨਾ, ਤੂੰ ਪਰਚਾ ਕਰਨਾ ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ ਕੋਈ ਨੀ। ਚੱਲ ਤੂੰ ਕਰ ਆਪਦਾ ਕੰਮ, ਤੂੰ ਆਪਦਾ ਕੰਮ ਕਰ ਮੈਨੂੰ।
ਕੋਈ ਨਹੀਂ, ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ। ਹੈਲੋ।
ਕਾਕਾ, ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇਸ 'ਚ, ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ।
ਮੈਂ ਇੱਜ਼ਤ ਕਰਨੀ ਜਾਣਦਾ ਐਮਐਲਏ ਸਾਹਿਬ, ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰੋ। ਇਹੋ ਜੀ ਬੋਲੀ।
ਨਹੀਂ ਮੈਂ
ਹਾਂਜੀ, ਬੋਲੋ।
ਅੱਛਾ, ਤੂੰ ਹੁਣ ਸਾਡਾ ਅਸੀਂ ਡੂਢ ਲੱਖ ਬ- ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ ਤੇ ਸਾਨੂੰ ਦੱਸੇਗਾ ਤੂੰ ਕਿਵੇਂ ਵਿਚਾਰ ਲੋਕਾਂ ਨਾਲ ਵਿਚਰਨਾ ਤੇ?
ਮਾਲਕ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ, ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ ਤਿੰਨ ਸੌ ਸੱਤ ਦਾ ਪਰਚਾ ਦੇਵਾਂ, ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ, ਉਹ ਬੰਦਾ ਮਰ ਗਿਆ, ਤਾਂ ਉਹ ਚਾਈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਹੈ ਤੇ ਰਾਜੂ ਦੇ ਬੇ- ਬੱਚੇ ਨੇ ਜਿਹੜਾ ਪਤੰਗ ਉਡਾਇਆ, ਉਹਦੇ ਕਰਕੇ ਹੋਇਆ ਐਮਐਲਏ ਸਾਹਿਬ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ?
ਸਰ, ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ, ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ ਹੈ।
ਚਲ ਕੋਈ ਨਹੀਂ, ਤੂੰ ਕਰ ਜੁਰਮਾਨਾ, ਤੂੰ ਕਰ ਜੁਰਮਾਨਾ, ਤੂੰ ਪਰਚਾ ਕਰਨਾ ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ ਕੋਈ ਨੀ। ਚੱਲ ਤੂੰ ਕਰ ਆਪਦਾ ਕੰਮ, ਤੂੰ ਆਪਦਾ ਕੰਮ ਕਰ ਮੈਨੂੰ।
ਕੋਈ ਨਹੀਂ, ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ।